ਬੀਤੀ ਦੇਰ ਰਾਤ ਗੁਰਦਾਸਪੁਰ ਦੇ ਬੱਬਰੀ ਬਾਈਪਾਸ ਤੇ ਇੱਕ ਕਾਰ ਨੰਬਰ ਚੋਂਦੇ ਟਮਾਟਰਾਂ ਨਾਲ ਭਰਿਆ ਟਰੱਕ ਪਲਟਿਆ ਡਰਾਈਵਰ ਤੇ ਲੱਗਿਆ ਮਾਮੂਲੀ ਸੱਟਾਂ ਮਾਲਕ ਦਾ ਹੋਇਆ 5 ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਮੁੱਕੇ ਤੇ ਦੂਸਰੇ ਟਰੱਕ ਨੂੰ ਬੁਲਾ ਕੇ ਸਮਾਨ ਕੀਤਾ ਜਾ ਰਿਹਾ ਹੈ ਸਿੱਕ ਅਤੇ ਆਵਾਜਾਈ ਨੂੰ ਕਰਵਾਇਆ ਗਿਆ ਬਹਾਲ ਜਿੱਦਰਾ 10 ਵਜੇ ਇਹ ਨਾਮ ਰਾ ਰੇਸ਼ਮ ਜੀ ਅਹਮਦਾਵਾ ਤੋਂ ਗੱਡੀ ਭਰ ਕੇ ਆਉਂਦਾ ਜੀ ਅੱਗੇ ਕਾਰ ਆ ਗਈ ਕਾਰ ਤੋਂ ਬਚਾਉਂਦੇ ਬਚਾਉਂਦੇ ਬ੍ਰੇਕ ਮਾਰੀ ਆ ਬ੍ਰੇਕ ਗੱਡੀ ਨੇ ਕਰੈਕਟਰ ਸੈਟ ਆ ਗੱਡੀ ਪਲਟ ਗਈ ਡਰਾਈਵਰ ਸਾਈਡ ਤੇ ਦਰਮਿਆਦ ਲੰਮੇ ਪਿਆ ਡਰਾਈਵਰ ਗੱਡੀ ਚਲਾਉਂਦਿਆ ਸੀ ਜਦੋਂ ਕਾਰ ਅੱਗੇ ਆਈ ਚਾਣਕ ਇਹਨੇ ਬ੍ਰੇਕ ਮਾਰੀ ਆ ਕਾਰ ਨੂੰ ਬਚਾਉਂਦਿਆ ਬਚਾਉਂਦਿਆਂ ਗੱਡੀ ਪਲਟ ਗਈ ਜੀ ਲੱਗਿਆ ਸੀ ਤਾਂ ਟਮਾਟਰ ਭਰੇ ਜੀ ਜੰਮੂ ਜਾਣਾ ਸੀ ਜੀ ਕਿੰਨੇ ਵਜੇ ਪਹੁੰਚੀ ਇਹ 4 ਵਜੇ ਦੀ ਮੰਡੀ ਸੀ ਤੇ 10 ਵਜੇ ਦੀ ਘਟਨਾ ਹੋਈ ਆ ਜੀ ਮੈਂ ਅੰਦਾਵਾ ਤੋਂ ਉਤਰਿਆ ਜੀ ਜਰਗਾਤ ਤੋਂ ਇਹ ਕਿੰਨਾ ਨੁਕਸਾਨ ਹੋ ਗਿਆ ਜੀ ਨੁਕਸਾਨ 4-5 ਲੱਖ ਰੁਪਏ ਦਾ ਹੋ ਗਿਆ ਜੀ ਜਾਨੀ ਨੁਕਸਾਨ ਨਹੀਂ ਜਾਨ ਬਚਾ ਹੋ ਗਿਆ ਜੀ ਚੱਟਾਂ ਮੜੀਆਂ ਮੋੜ ਲੱਗੀਆਂ ਜੀ ਉਹ ਗੱਡੀ ਨਿਕਲ ਗਈ ਉਦੋਂ ਜੀ ਜਦੋਂ ਗੱਡੀ ਤੋਂ ਉਦੋਂ ਹੀ ਨਿਕਲ ਗਿਆ ਉਹ ਗੱਡੀ ਡੱਕੀ ਨਹੀਂ ਉਹਨੇ ਤੇ ਇਹਨਾਂ ਕੋ ਨੂੰ ਬਚਾਉਂਦਾ ਬਚਾਉਂਦਾ ਕਾਰ ਵਾਲੇ ਨੂੰ ਆਪਣੀ ਗੱਡੀ ਜਾਨੀ ਨੁਕਸਾਨ ਆਪਣੀ ਗੱਡੀ ਦਾ ਹੋ ਗਿਆ ਜੀ ਉਹ ਗੱਡੀ ਵਾਲਾ ਚੱਲ ਗਿਆ ਜੀ ਹਾਂਜੀ ਹਾਂਜੀ ਮਾਲਕਾਂ ਨੂੰ ਫੋਨ ਕੀਤਾ ਜੀ ਮਾਲਕ ਹਰੀਗਾਂ ਦੇ ਜੀ ਕਾਰਵਾਈ ਅਜੇ ਪੁਲਸ ਵਾਲਾ ਕੋਈ ਵਪਾਰੀ ਆਉਂਦਾ ਮਾਲ ਲੈ ਕੇ ਮੋਹਾਂ ਦੇ ਪਲਟੀਆਂ ਕੋਲ ਪੁਲਸ ਵਾਲੀ ਕਾਰਵਾਈ ਕੋਈ ਨਹੀਂ ਹੋਈ ਜੀ ਇਹ ਲਿਖ ਲਿਆ ਉਹਨਾਂ ਸਾਰਾ ਪਾਦਾ ਬਿਆਨ ਪੂਰ ਉਹਨਾਂ ਲਿਖਿਆ ਜੀ ਗੱਡੀ ਨੰਬਰ ਨੰਬਰ ਉਹਨਾਂ ਲਿਖਾਤਾ ਹੈ ਇਹਨਾਂ ਨੇ ਜੀ ਇਸ ਵਕ 10 ਵਜੇ ਦੀ ਗੱਲ ਹੈ ਜੀ ਕਿਹ ਕਿਸ ਤਰ੍ਹਾਂ ਵਾਪਰੇ ਕੀ ਗੱਲ ਹੈ ਇਹ ਅਮਰਸਰ ਤੋਂ ਆ ਰਹੀ ਹੈ ਗੱਡੀ ਇਹਦੇ ਗਾੜੀ ਉਹ ਵੀ ਕਾਰ ਆ ਗਈ ਤੇ ਜਕਦਮ ਇਹਨੂੰ ਬ੍ਰੇਕ ਲਾਉਣੀ ਪਈ ਬ੍ਰੇਕ ਲਾਉਣ ਕਰਕੇ ਇਹਨੇ ਜਿਹੜੀ ਆ ਡੈਬਾਇਡਰ ਤੇ ਗੱਡੀ ਚਾੜਤੀ ਜੇ ਨਾ ਚਾੜਦਾ ਤੋ ਕਾਰ ਦੇ ਗੱਡੀ ਉੱਤੇ ਚੜ ਸਕਦੀ ਸੀ ਉਹਨਾਂ ਨੂੰ ਬਚਾਉਣ ਲਈ ਇਹਨੇ ਡੈਬਾਇਡਰ ਤੇ ਜਾੜੀ ਗੱਡੇ ਕਾਰ ਦਾ ਪਤਾ ਲੱਗਿਆ ਤੁਸੀਂ ਕਾਰ ਦਾ 6 ਨੰਬਰ ਸੀਗਾ ਪੀਵੀ06 ਬਾਕੀ ਕਰਨ ਦੇ ਕੈਮਰੇ ਚੈੱਕ ਕਰਕੇ ਵੇਖ ਲੈਣਾ ਕਿੰਨੇ ਬੰਦੇ ਸਵਾਰ ਸੀ ਕਾਰ ਚ ਕਾਰ 'ਚ ਡਰਾਈਵਰ ਹੀ ਕਹਿੰਦਾ ਵੀ ਦੋ ਜਣੇ ਪਤਾ ਲੱਗਾ ਕਾਰ ਕਿਧਰ ਨੂੰ ਗਈ ਆ ਕਾਰ ਇਧਰ ਨੂੰ ਗਰਦਾਸਪੁਰ ਨੂੰ ਗਈ। ਫਿਲਹਾਲ ਜਿਹੜੀ ਆਵਾਜ਼ ਆਈ ਹੈ ਪ੍ਰਭਾਵਤ ਹੋਰੀ ਉਹਦੇ ਬਾਰੇ ਪੁੱਛਿਆ ਜਾ ਰਿਹਾ। ਨਹੀਂ ਆਵਾਜ਼ ਆਈ ਤੇ ਚੁੱਕ ਕੇ ਸਾਈਟ ਤੇ ਕਰਤੇ ਆ ਹੁਣ ਤੇ ਚੱਲਣ ਡੈ ਭੀ ਆ ਕੋਈ ਗੱਲ ਹੀ ਨਹੀਂ ਆ ਰਹੀ। ਕ੍ਰੇਨ ਮਗਰ ਬਗਾਈ ਨਹੀਂ ਚੁਕਾਉਣ ਵਾਲਾ ਤੁਸਾਂ। ਡੇ ਇਹਨੇ ਕਰਨਾ ਆ ਜਾਂਦੀ ਹੈ ਫਿਰ ਕਰ ਲੈਨੇ।